ਰਾਗ ਮਾਰੂ ਬਾਣੀ ਜੈਦੇਉ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਚੰਦ ਸਤ ਭੇਦਿਆ ਨਾਦ ਸਤ ਪੂਰਿਆ, ਸੂਰ ਸਤ ਖੋੜ ਸਾਦਤ ਕੀਆ। ਅੱਬਲ ਬਲ ਤੋੜਿਆ ਅਚਲ ਚਲ ਥੱਪਿਆ, ਆਖੜ ਖੜਿਆ ਤਾਂ ਅਪਿਓ ਪਿਆ। ਮਨ ਆਦ ਗੁਣ ਆਦ ਬਖਾਣਿਆ, ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ। ਰਹਾਉ ਅਰਧ ਕੋ ਅਰਧਿਆ ਸਰਦ ਕੋ ਸਰਦਿਆ, ਸਲਲ ਕੋ ਸਲਲ ਸਮਾਨ ਆਇਆ। ਬਦਤ ਜੈ ਦੇਉ ਜੈ ਦੇਵ ਕੋ ਰਮਿਆ, ਬ੍ਰਹਮ ਨਿਰਵਾਣ ਲਿਵ ਲੀਨ ਪਾਇਆ। ਅਰਧ ਕੋ ਅਰਧਿਆ ਸਰਦ ਕੋ ਸਰਦਿਆ, ਸਲਲ ਕੋ ਸਲਲ ਸਮਾਨ ਆਇਆ। ਬਦਤ ਜੈ ਦੇਉ ਜੈ ਦੇਵ ਕੋ ਰਮਿਆ, ਬ੍ਰਹਮ ਨਿਰਵਾਣ ਲਿਵ ਲੀਨ ਪਾਇਆ। ਇਹ ਸ਼ਬਦ ਸਤਿਗੁਰ ਜੈਦੇਵ ਜੀ ਦਾ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਧੰਨ ਧੰਨ ਚਵਰ ਛਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਮਾਰੂ ਅੰਗ ਗਿਆਰਾਂ ਸੌ ਛੇ ਤੇ ਸੁਸ਼ੋਭਿਤ ਹੈ। ਸਤਿਗੁਰ ਜੈਦੇਵ ਜੀ ਇਸ ਪ੍ਰਾਣੀ ਦੀ ਅਵਸਥਾ ਨੂੰ ਦੱਸ ਰਹੇ ਹੈ ਕਿ ਜੋਗੀ ਜਿਹੜੇ ਹੈ ਉਹ ਪ੍ਰਾਣਾਯਾਮ ਕਰਨ ਕਰਕੇ ਆਪਣੇ ਆਪ ਨੂੰ ਸੋਚਦੇ ਹੈ ਕਿ ਅਸੀਂ ਉਸ ਪਰਮਾਤਮਾ ਦੇ ਨਾਲ ਜੁੜ ਗਏ। ਪਰ ਸਤਿਗੁਰ ਜੈਦੇਵ ਜੀ ਕਹਿੰਦੇ ਹੈ ਕਿ ਜਿਸ ਨੇ ਉਸ ਪਰਮਾਤਮਾ ਦੀ ਸਿਫਤ ਸਲਾਹ ਕੀਤੀ, ਉਸ ਨੂੰ ਇੰਨਾ ਤਪ ਕਠਨ ਕਰਨ ਦੀ ਲੋੜ ਨਹੀਂ ਹੈ, ਕਿਉਂਕਿ ਗੁਣ ਸਾਰੇ ਜਿਹੜੇ ਹੈ ਉਸ ਪਰਮਾਤਮਾ ਤੋਂ ਆ ਰਹੇ ਹੈ, ਜਿਸ ਨੂੰ ਕਿਸੇ ਵੀ ਚੀਜ਼ ਦੀ ਤਮਾ ਨਹੀਂ ਹੈ, ਸਭ ਕੁਝ ਉਸ ਦਾ ਹੀ ਦਿੱਤਾ ਹੋਇਆ ਹੈ। ਸਿਰਫ ਜੋ ਪ੍ਰਾਣੀ ਹੈ ਉਹ ਆਪਣੇ ਆਪ ਨੂੰ ਇੱਕ ਭਰਮ ਭੁਲੇਖੇ 'ਚ ਪਿਆ ਹੋਇਆ ਹੈ ਕਿ ਉਸ ਨੂੰ ਇਹ ਦੁਨੀਆ ਸੱਚੀ ਲੱਗ ਰਹੀ ਹੈ, ਜਿਹੜੀ ਕਿ ਹੈ ਕੂੜ ਹੈ। ਸੱਚੀ ਕਿਉਂ ਲੱਗ ਰਹੀ ਹੈ? ਕਿ ਉਸ ਨੂੰ ਇਹ ਲੱਗਦਾ ਹੈ ਕਿ ਜਿਹੜੇ ਮੈਂ ਬੰਧਨ ਬਣਾਏ ਹੈ, ਮੇਰਾ ਮਾਂ ਹੈ, ਮੇਰੀ ਬਾਪ ਹੈ, ਮੇਰਾ ਭੈਣ ਹੈ, ਮੇਰਾ ਭਰਾ ਹੈ, ਮੇਰੀ ਪਤਨੀ ਹੈ, ਮੇਰੇ ਰਿਸ਼ਤੇਦਾਰ ਕੁਟੰਬ ਹੈ, ਧਨ ਦੌਲਤ ਹੈ, ਇਹ ਸ਼ਾਇਦ ਔਖੀ ਵੇਲੇ ਮੇਰੇ ਕੰਮ ਆਉਣਗੇ। ਪਰ ਉਸ ਨੂੰ ਪਤਾ ਹੀ ਨਹੀਂ, ਇਹ ਸਮਝ ਨਹੀਂ ਹੈ ਕਿ ਇਹ ਜਿਹੜੀ ਧਨ ਦੌਲਤ ਸਾਰਾ ਕੁਝ ਰਿਸ਼ਤੇ ਨਾਤੇ ਹੈ, ਇਹ ਕਿਸੇ ਵੀ ਕੰਮ ਦੇ ਨਹੀਂ, ਕੂੜ ਦੇ ਹੈ। ਕਿਉਂਕਿ ਇੱਕ ਤੈਨੂੰ ਬਹੁਤ ਵੱਡਾ ਉਸਨੇ ਰਸਦ ਦੇ ਕੇ ਭੇਜਿਆ, ਸਵਾਸਾਂ ਦੀ ਪੂੰਜੀ ਜਿਹਨੂੰ ਕਹਿੰਦੇ ਆ, ਜਿਹੜੀ ਕਿ ਦੁਨੀਆ ਤੋਂ ਕਿਤੋਂ ਵੀ ਮਿਲ ਨਹੀਂ ਸਕਦੀ ਮੁੱਲ, ਚਾਹੇ ਜਿੰਨਾ ਮਰਜ਼ੀ ਕੋਈ ਕਹੇ ਮੈਂ ਮੁੱਲ ਲੈ ਲਵਾਂ। ਸੋ ਸਤਿਗੁਰ ਜੈਦੇਵ ਜੀ ਸਮਝਾ ਰਹੇ ਹੈ ਕਿ ਜਦੋਂ ਸਾਡੇ ਵਿੱਚੋਂ ਅਵਗੁਣ ਖਤਮ ਹੋ ਗਏ ਤੇ ਅਸੀਂ ਉਸ ਪਰਮਾਤਮਾ ਦੇ ਵਿੱਚ ਲੀਨ ਹੋ ਜਾਣਾ, ਜਿਹਦੇ ਕਿ ਗੁਣ ਜਿਹੜੇ ਆ ਬਿਆਨ ਹੀ ਨਹੀਂ ਕੀਤੇ ਜਾ ਸਕਦੇ। ਚਾਹੇ ਜਿੰਨਾ ਮਰਜ਼ੀ ਦੁਨੀਆ ਦੇ ਉੱਤੇ ਕੋਈ ਆਪਣੇ ਆਪ ਨੂੰ ਕਹੇ, ਲੇਕਿਨ ਪਰਮਾਤਮਾ ਦੇ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕਹੇ ਰਵਿਦਾਸ ਅਕਥ ਕਥਾ ਕਉ ਕਾਹੇ ਕਰੀਜੇ, ਜੈਸਾ ਤੂੰ ਤੈਸਾ ਤੂੰ ਹੀ ਕਿਆ ਉਪਮਾ ਦੀਜੇ। ਤੇਰੀ ਉਪਮਾ ਕੌਣ ਕਰ ਸਕਦਾ, ਜਿਹੋ ਜਿਹਾ ਤੂੰ ਹੈ ਦੂਸਰਾ ਦੁਨੀਆ ਤੇ ਹੈ ਨਹੀਂ। ਤੇਰੀ ਕਥਾ ਜਿਹੜੀ ਹੈ ਉਹ ਕਥੀ ਨਹੀਂ ਜਾ ਸਕਦੀ। ਇਹ ਠੀਕ ਹੈ ਕਿ ਉਸ ਦੀ ਸਿਫਤ ਸਲਾਹ ਕਰਦੇ ਕਰਦੇ ਅਸੀਂ ਉਹਦੇ ਵਿੱਚ ਲੀਨ ਹੋਣਾ ਹੈ, ਤੇ ਜਦੋਂ ਸਮੁੰਦਰ 'ਚ ਲੀਨ ਹੋ ਗਏ ਸਾਡੀ ਮੈਂ ਮੇਰੀ ਜਿਹੜੀ ਹੈ ਖਤਮ ਹੋ ਜਾਣੀ ਹੈ, ਕਿਉਂਕਿ ਸਾਡੀ ਮੈਂ ਮੇਰੀ ਉਦੋਂ ਤੱਕ ਹੈ ਜਦੋਂ ਤੱਕ ਅਸੀਂ ਇਸ ਤਨ ਦੀ ਆਸ ਲਾ ਕੇ ਬੈਠੇ ਹਾਂ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ ਕਿ ਮੁਕਤੀ ਹੈ ਕੀ ਹੈ ਕਿ ਇਸ ਤਨ ਦੀ ਆਸ ਛੱਡ ਦੇ। ਜਬ ਲਗ ਹੈ ਜੇ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ, ਜਬ ਮਨ ਮਿਲਿਓ ਆਸ ਨੇ ਤਨ ਕੀ, ਤਬ ਕੋ ਗਾਵਨ ਹਾਰਾ। ਅਸਲੀ ਤਾਂ ਉਦੋਂ ਹੋਣਾ ਜਦੋਂ ਤੂੰ ਤਨ ਦੀ ਵੀ ਆਸ ਛੱਡ ਦਿੱਤੀ ਤੇ ਉਹਦੇ ਉੱਤੇ ਟੇਕ ਲਾ ਲਈ। ਸੋ ਸਤਿਗੁਰ ਜੈਦੇਵ ਜੀ ਆਪਣੇ ਸ਼ਬਦ ਦੇ ਵਿੱਚ ਸਮਝਾ ਰਹੇ ਹੈ, ਚੰਦ ਸਤ ਭੇਦਿਆ, ਨਾਦ ਸਤ ਪੂਰਿਆ, ਸੂਰ ਸਤ ਖੋੜ ਸਦਤ ਕੀਆ। ਕਹਿੰਦੇ ਖੱਬੀ ਨਾੜ ਰਾਹੀਂ, ਖੱਬੀ ਨਸ ਰਾਹੀਂ, ਨੱਕ ਦੀਆਂ ਦੋ ਨਸਾਂ ਹੈ, ਜਿਹੜੀ ਖੱਬੀ ਨੱਕ ਦੀ ਰਸਤਾ ਹੈ ਉਸ ਦੇ ਰਾਹੀਂ ਸਵਾਸ ਅੰਦਰ ਲੈ ਕੇ ਜਾਣਾ ਹੈ। ਨਾਦ ਸਤ ਪੂਰਿਆ, ਤੇ ਫਿਰ ਉਹਨੂੰ ਮੱਥੇ ਦੇ ਵਿੱਚ ਸੈਂਟਰ 'ਚ ਦੋਨਾਂ ਅੱਖਾਂ ਦੇ ਵਿਚਕਾਰ ਨਾਸਾਂ ਦੇ ਉੱਪਰ ਸੁਖਮਨਾ ਨਾੜੀ ਹੈ, ਉੱਥੇ ਰੋਕਣਾ ਹੈ। ਸੂਰ ਸਤ ਖੋੜ ਸਾ ਦਤ ਕੀਆ, ਔਰ ਉੱਥੇ ਸਵਾਸ ਰੋਕ ਕੇ ਕਿੰਨੀ ਦੇਰ ਰੋਕਣਾ ਹੈ। ਉਹ ਯੋਗ ਕਰ ਰਹੇ ਜਿਹੜੇ ਪ੍ਰਾਣਾਯਾਮ, ਉਹ ਕਹਿੰਦੇ ਸੋਲਾਂ ਵਾਰ ਸਵਾਸ ਅੰਦਰ ਲੈਣਾ ਤੇ ਸੋਲਾਂ ਵਾਰ ਛੱਡਣਾ, ਪਰ ਰੋਕਣਾ ਹੈ ਉਸਨੂੰ। ਜਦੋਂ ਰੋਕਣਾ ਹੈ ਤੇ ਆਸ ਜਿਹੜੀ ਕਿਸੇ ਦੀ ਵੀ ਨਜ਼ਰ ਨਹੀਂ, ਮਨ ਦੇ ਵਿੱਚ ਮਨ ਜਿਹੜਾ ਇਕਾਗਰ ਹੋਣਾ ਚਾਹੀਦਾ, ਫਿਰ ਤੂੰ ਜੁੜ ਸਕਦਾ। ਕਿਉਂਕਿ ਕਿਸੇ ਨੇ ਇਸ ਨੂੰ ਸੰਗਮ ਕਿਹਾ ਹੈ, ਕਿਸੇ ਨੇ ਇਸ ਨੂੰ ਪ੍ਰਾਣਾਯਾਮ ਕਿਹਾ ਹੈ, ਕਿਸੇ ਨੇ ਯੋਗ ਦੀ ਕਿਰਿਆ ਕਹੀ ਹੈ, ਪਰ ਹੈ ਅਸਲੀ ਇਹ ਹੈ ਕਿ ਆਪਣੇ ਆਪ ਨੂੰ ਦੁਨੀਆ ਤੋਂ ਅਲੱਗ ਕਰਨਾ ਹੈ ਕੁਛ ਦੇਰ ਲਈ, ਇੱਕ ਖਿੰਨ ਦੀ ਖੇਡ ਹੈ। ਇਸੇ ਕਰਕੇ ਜਿਹੜੀ ਸਤਿਗੁਰ ਜੈਦੇਵ ਜੀ ਨੇ ਗੱਲ ਕਹੀ ਹੈ ਕਿ ਚੰਦ ਸਤ ਭੇਦਿਆ, ਨਾਦ ਸਤ ਪੂਰਿਆ, ਸੂਰ ਸਤ ਖੋਰ ਸਾ ਦਤ ਕੀਆ। ਤੇ ਦੂਜੇ ਪਾਸੇ ਸਤਿਗੁਰ ਬੇਣੀ ਨੇ ਵੀ ਇਹੋ ਗੱਲ ਕਹੀ ਹੈ। ਉਹ ਕਹਿੰਦੇ ਏੜਾ ਪਿੰਗਲਾ ਔਰ ਸੁਖਮਨਾ ਤੀਨ ਬਸੇ ਇੱਕ ਠਾਈ। ਖੱਬੀ ਨਾਸ ਰਾਹੀਂ ਸਾਹ ਕਹਿੰਦੇ ਲੈ ਕੇ ਜਾਣਾ, ਉਹਨੂੰ ਈੜਾ ਕਿਹਾ ਉਹਨਾਂ ਨੇ। ਜਿਹੜੀ ਸੱਜੀ ਆ ਉਹ ਪਿੰਗਲਾ ਹੈ, ਔਰ ਜਿਹੜੀ ਉੱਪਰੋਂ ਆ ਰਹੀ ਹੈ ਦਿਮਾਗ ਦੇ ਵਿੱਚੋਂ, ਉਹ ਸੁਖਮਨਾ ਹੈ। ਇਹ ਤਿੰਨੇ ਨਾੜੀਆਂ ਦਾ ਸੰਗਮ ਹੈ। ਆਪਣੇ ਆਪਣੇ ਤਰੀਕੇ ਦੇ ਨਾਲ ਜਿਹੜੇ ਪਹੁੰਚੇ, ਜਿਹੜੇ ਬ੍ਰਹਮ ਗਿਆਨੀ ਸੀ, ਉਹਨਾਂ ਨੇ ਦੱਸ ਦਿੱਤਾ ਕਿ ਸੰਗਮ ਬੰਦਿਆ ਤੇਰੇ ਅੰਦਰ ਹੈ। ਇਹ ਨਹੀਂ ਕਿ ਗੰਗਾ ਜਮਨਾ ਸਰਸਵਤੀ ਜਿੱਥੇ ਮਿਲਦੀ ਉੱਥੇ ਸੰਗਮ ਹੈ, ਨਹੀਂ, ਸੰਗਮ ਤੇਰੇ ਅੰਦਰ ਹੈ, ਕਿਉਂਕਿ ਇਸ ਸਰੀਰ ਦੇ ਵਿੱਚ ਹੀ ਬ੍ਰਹਮੰਡ ਹੈ। ਈੜਾ ਪਿੰਗਲਾ ਔ ਸੁਖਮਨਾ ਤੀਨ ਬਸੇ ਇਕਠਾਈ, ਬੇਣੀ ਸੰਗਮ ਤਹਿ ਪਰਾਗ ਮਨ ਮੰਜਨ ਕਰੇ ਤਥਾਈ। ਉਹ ਕਹਿੰਦੇ ਜੇਕਰ ਤੂੰ ਤੀਰਥ ਕਰਨਾ ਹੈ, ਸਤਿਗੁਰ ਬੇਣੀ ਜੀ ਕਹਿ ਰਹੇ, ਆਪਣੇ ਅੰਦਰ ਕਰ, ਇਹੋ ਹੀ ਪਰਾਗ ਹੈ। ਇਹ ਨਹੀਂ ਕਿ ਲਖਨਊ ਦੇ ਵਿੱਚ ਪਰਾਗ ਹੈ, ਸੰਗਮ ਤਾਂ ਤੇਰੇ ਇੱਥੇ ਹੀ ਹੈ। ਜਿੱਥੇ ਈੜਾ ਪਿੰਗਲਾ ਸੁਖਮਨਾ ਦਾ ਮੇਲ ਹੁੰਦਾ ਹੈ ਉਹ ਸੰਗਮ ਹੈ। ਜਿਸ ਨੇ ਇਸ ਸੰਗਮ ਤੇ ਨਹਾ ਲਿਆ ਉਹ ਪਰਮਾਤਮਾ ਦੇ ਨਾਲ ਮਿਲ ਗਿਆ, ਉਹ ਲੀਨ ਹੋ ਗਿਆ। ਚੰਦ ਸਤ ਭੇਦਿਆ ਨਾਦ ਸਤ ਪੂਰਿਆ, ਸੂਰ ਸਤ ਖੋੜਸਾ ਦੱਤ ਕੀਆ। ਖੋੜਸਾ ਸੋਲਾਂ ਵਾਰ, ਜੋਗੀਆਂ ਨੇ ਕਿਹਾ ਕਿ ਸੋਲਾਂ ਵਾਰ ਸਾਹ ਨੂੰ ਹੇਠਲੇ ਚੱਕਰ ਨੂੰ ਉਠਾ ਕੇ ਸ਼ਕਤੀ ਨੂੰ ਉੱਪਰ ਲੈ ਕੇ ਆਉਣਾ। ਆਮ ਤੌਰ ਤੇ ਸੰਸਾਰੀ ਬੰਦਾ ਕੀ ਕਰ ਰਿਹਾ, ਉਹਦੀ ਸ਼ਕਤੀਆਂ ਦਾ ਮੂੰਹ ਬਾਹਰ ਨੂੰ ਹੈ, ਤੇ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਲ ਜੁੜਨਾ, ਉਹਨਾਂ ਦੇ ਜਿਹੜੇ ਇੰਦਰੇ ਹੈ ਉਹ ਬਾਹਰਲੇ ਮੂੰਹ ਬੰਦ ਹੋ ਜਾਂਦੇ। ਜਿਹੜੇ ਨੌ ਦਰਵਾਜ਼ੇ ਰੱਖੇ ਹੈ, ਨੌ ਦਰਵਾਜ਼ੇ ਜਿਹੜੇ ਬਾਹਰ ਨੂੰ ਰੱਖੇ ਹੋਏ ਹੈ, ਇਹ ਬੰਦ ਹੋ ਕੇ ਦਸਵਾਂ ਦਵਾਰ ਖੁੱਲਦਾ। ਦਸਵੇਂ ਦਵਾਰ ਨੂੰ ਸੱਚਖੰਡ ਵੀ ਕਿਹਾ, ਦਸਵੇਂ ਦਵਾਰ ਨੂੰ ਬੇਗਮਪੁਰਾ ਵੀ ਕਿਹਾ। ਸੋ ਇਹ ਜਿਹੜਾ ਆਪੋ ਆਪਣੇ ਗੁਰੂਆਂ ਨੇ ਹਿਸਾਬ ਨਾਲ ਜੋ ਉਹਨਾਂ ਨੂੰ ਠੀਕ ਲੱਗਾ, ਕਿਸੇ ਨੇ ਓਮ ਕਹਿ ਦਿੱਤਾ, ਕਿਸੇ ਨੇ ਅੱਲਾ ਕਹਿ ਦਿੱਤਾ, ਕਿਸੇ ਨੇ ਵਾਹਿਗੁਰੂ ਕਹਿ ਦਿੱਤਾ, ਹੈ ਗੱਲ ਇੱਕੋ ਹੀ ਹੈ। ਅੱਵਲ ਬਲ ਤੋੜਿਆ ਅਚਲ ਚਲ ਥੱਪਿਆ, ਅਗੜ ਘੜਿਆ ਤਹ ਆਪਿਓ ਪਿਆ। ਕਹਿੰਦੇ ਇਹ ਜਿਹੜਾ ਮਨ ਹੈ ਇਹ ਅਮੋੜ ਹੈ, ਮੁੜਦਾ ਹੀ ਨਹੀਂ। ਕਿੱਥੋਂ? ਜਿਹੜੇ ਸੰਸਾਰੀ ਪਦਾਰਥਾਂ ਦੇ ਲਾਲਚ ਹੈ, ਕਿੱਥੋਂ ਨਹੀਂ ਮੁੜਦਾ। ਰਿਸ਼ਤੇ ਨਾਤੇ ਬਣਾਉਣ ਦੇ ਵਿੱਚ ਬੜਾ ਇਹ ਖੁਸ਼ ਹੁੰਦਾ। ਕਿਉਂ? ਕਿਉਂਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹੈ, ਉਹਨਾਂ ਵਿਸ਼ੇ ਵਿਕਾਰਾਂ ਨੇ ਇਹਨੂੰ ਇਹੋ ਜਿਹਾ ਲਾਇਆ ਹੋਇਆ ਕਿ ਇੰਦਰੇ ਵੀ ਉਸੇ ਹਿਸਾਬ ਨਾਲ ਕੰਮ ਕਰਦੇ ਹੈ ਕਿ ਅੱਖਾਂ ਕਹਿੰਦੀਆਂ ਰੂਪ ਬਹੁਤ ਹੈ, ਬਾਹਰ ਮਸਤੀ ਹੈ। ਕੰਨ ਵੀ ਰਾਗ ਜਿਹੜਾ ਸੁਣਨਾ ਚਾਹੁੰਦੇ ਹੈ ਉਹ ਪਰਮਾਤਮਾ ਦੀ ਸਿਫਤ ਸਲਾਹ ਵਾਲਾ ਨਹੀਂ, ਕੁਝ ਹੋਰ ਸੁਣਨਾ ਚਾਹੁੰਦੇ। ਇਸੇ ਤਰੀਕੇ ਦੇ ਨਾਲ ਸਾਡੇ ਮੂੰਹ ਹੈ, ਜੀਭ ਜਿਹੜੀ ਹੈ ਉਸ ਪਰਮਾਤਮਾ ਦਾ ਨਾਮ ਜਪਣਾ ਨਹੀਂ ਚਾਹੁੰਦੀ, ਕਿਉਂਕਿ ਉਹਨੂੰ ਇੱਥੇ ਦੇ ਜਿਹੜੇ ਰਸਕਸ ਹੈ ਉਹ ਚੰਗੇ ਲੱਗ ਰਹੇ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਹਿ ਦਿੱਤਾ ਕਿ ਮਨ ਜਿਹੜਾ ਉਹ ਕਿਉਂ ਨਹੀਂ ਮੁੜ ਰਿਹਾ? ਕਿਉਂਕਿ ਉਹ ਕਹਿੰਦੇ ਮਿਰਗ ਮੀਨ ਭਰਿੰਗ ਪਤੰਗ ਕੁੰਚਰ ਇੱਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮੈ ਤਾਕੀ ਕੇ ਤਕਾਸ। ਕਹਿੰਦੇ ਹਰ ਇੱਕ ਦੇ ਵਿੱਚ ਇੱਕ ਇੱਕ ਰੋਗ ਕਰਕੇ, ਹਾਥੀ ਦੇ ਵਿੱਚ, ਹਿਰਨ ਦੇ ਵਿੱਚ, ਮੱਛੀ ਦੇ ਵਿੱਚ, ਭੰਵਰੇ ਵਿੱਚ, ਪਤੰਗੇ ਵਿੱਚ, ਇੱਕ ਇੱਕ ਰੋਗ ਕਰਕੇ ਉਹ ਚਲੇ ਗਏ, ਪਰ ਬੰਦਿਆ ਤੇਰੇ ਵਿੱਚ ਪੰਜੇ ਹੀ ਹੈ, ਤੇਰਾ ਕਿੱਦਾਂ ਬਚਾਅ ਹੋਵੇਗਾ? ਸੋ ਇਹ ਕਿ ਸਤਿਗੁਰ ਜੈਦੇਵ ਜੀ ਵੀ ਇਹੀ ਗੱਲ ਕਹਿ ਰਹੇ ਹੈ ਕਿ ਜਿੰਨੀ ਦੇਰ ਤੱਕ ਤੂੰ ਇਸ ਵਿਸ਼ੇ ਵਿਕਾਰਾਂ ਤੋਂ ਮਨ ਨੂੰ ਮੋੜ ਨਹੀਂ ਲੈਂਦਾ, ਤਾਂ ਜਿਹੜਾ ਤੇਰੇ ਅੰਦਰ ਅੰਮ੍ਰਿਤ ਹੈ ਤੂੰ ਉਹਨੂੰ ਪੀ ਨਹੀਂ ਸਕਦਾ। ਤੇ ਜਦੋਂ ਵਿਸ਼ੇ ਵਿਕਾਰ ਕਮਜ਼ੋਰ ਪੈ ਗਏ, ਫਿਰ ਮਨ ਨੇ ਮੁੜ ਪੈਣਾ। ਤੇ ਮਨ ਨੇ ਮੁੜਨਾ ਹੀ ਉਦੋਂ ਹੈ ਜਦੋਂ ਅਸੀਂ ਬਾਹਰਲੇ ਪਦਾਰਥਾਂ ਨੂੰ, ਇਸ ਮੋਹ ਮਾਇਆ ਨੂੰ, ਰਿਸ਼ਤੇ ਨਾਤਿਆਂ ਨੂੰ ਕੂੜ ਸਮਝ ਲਿਆ ਤੇ ਮਨ ਨੇ ਮੁੜ ਪੈਣਾ। ਨਹੀਂ ਤਾਂ ਮਨ ਅਮੋੜ ਹੈ, ਮੁੜਦਾ ਹੀ ਨਹੀਂ। ਉਹ ਕਹਿੰਦਾ ਕਮਾਂਡ ਜਿਹੜੀ ਹੈ, ਅੱਖਾਂ ਕਹਿੰਦੀਆਂ ਦਿਮਾਗ ਤੋਂ ਆ ਰਹੀ ਹੈ, ਕਿਉਂਕਿ ਦਿਮਾਗ ਤੋਂ ਸੁਖਮਨਾ ਨਾੜੀ ਆ ਰਹੀ ਹੈ। ਉਹ ਕਹਿੰਦੇ ਇਸੇ ਕਰਕੇ ਅੱਖਾਂ ਵੀ ਜਿਹੜੀਆਂ ਰੂਪ ਦੇਖਦੀਆਂ ਦੇਖਦੀਆਂ ਚਲੇ ਗਈਆਂ, ਪਰ ਰੱਜੀਆਂ ਨੇ, ਰੂਪ ਖਤਮ ਨਹੀਂ ਹੋਇਆ, ਆਪ ਖਤਮ ਹੋ ਗਈਆਂ। ਕੰਨ ਵੀ ਰਾਗ ਸੁਣਦੇ ਸੁਣਦੇ ਖਤਮ ਹੋ ਗਏ। ਸੋ ਇਸ ਮਨ ਨੂੰ ਵਿਸ਼ੇ ਵਿਕਾਰਾਂ ਤੋਂ ਜਦੋਂ ਮੋੜ ਲਿਆ ਤੇ ਇਹਨੇ ਫਿਰ ਕਮਜ਼ੋਰ ਪੈ ਜਾਣਾ। ਅੱਬਲ ਬਲ ਤੋੜਿਆ, ਉਹ ਫਿਰ ਬਲ ਜਿਹੜਾ ਕਮਜ਼ੋਰ ਪੈ ਗਿਆ, ਕਿਉਂਕਿ ਵਿਸ਼ੇ ਵਿਕਾਰਾਂ ਤੇ ਕਾਬੂ ਹੋ ਗਿਆ। ਮਨ ਨੂੰ ਮੋੜ ਲਿਆ, ਮਨ ਨੂੰ ਘੜਨਾ ਹੈ, ਘੜ ਕਿੱਥੇ ਆਉਣਾ? ਇਹਨੇ ਜਾ ਕੇ ਖੰਡ ਜਿਹੜੇ ਪੰਜ ਦੱਸੇ ਹੈ, ਧਰਮ ਖੰਡ, ਗਿਆਨ ਖੰਡ, ਸਰਮ ਖੰਡ, ਕਰਮ ਖੰਡ ਤੇ ਸੱਚ ਖੰਡ। ਤੇ ਜਦੋਂ ਤੁਸੀਂ ਸਰਮ ਖੰਡ ਦੇ ਵਿੱਚ ਜਾਣਾ, ਤਿੱਥੇ ਘੜੀਏ ਸੁਰਤ ਮਤ ਮਨ ਬੁੱਧ, ਤਿੱਥੇ ਘੜੀਏ ਸੂਰਾ ਸਿੱਧਾਂ ਕੀ ਸੁੱਧ। ਉੱਥੇ ਮਨ ਨੂੰ ਘੜਨਾ ਹੈ। ਸੋ ਇਹ ਜਿਹੜੇ ਬਾਣੀ ਹੈ, ਇਹ ਅੰਦਰਲਾ ਗਿਆਨ, ਇਹ ਅੱਖਰੀ ਗਿਆਨ ਨਹੀਂ ਹੈ, ਇਹ ਭਾਵਨਾ ਦਾ ਗਿਆਨ ਹੈ। ਸੋ ਇਸ ਮਨ ਨੂੰ ਕਿਵੇਂ ਕਾਬੂ ਕਰਨਾ, ਇਸੇ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਮਨ ਜਦੋਂ ਤੁਸੀਂ ਕਾਬੂ ਕਰ ਲਿਆ, ਤੁਸੀਂ ਦੁਨੀਆ ਜਿੱਤ ਲਈ, ਨਹੀਂ ਤਾਂ ਦੁਨੀਆ ਜਿੱਤਣ ਵਾਲੇ ਆਪਣੇ ਮਨ ਤੋਂ ਹਾਰ ਗਏ। ਜਿਨ੍ਹਾਂ ਨੇ ਆਪਣੇ ਮਨ ਨੂੰ ਜਿੱਤ ਲਿਆ, ਉਹਨੇ ਦੁਨੀਆ ਫਤਿਹ ਕਰ ਦਿੱਤੀ, ਉਹਨਾਂ ਦਾ ਕੋਈ ਕੁਝ ਵਿਗਾੜ ਨਹੀਂ ਸਕਿਆ। ਇਸੇ ਕਰਕੇ ਸਤਿਗੁਰ ਜੈਦੇਵ ਜੀ ਵੀ ਕਹਿੰਦੇ ਉਹ ਮਨ ਜਿਹੜਾ ਕਮਜ਼ੋਰ ਪੈ ਜਾਂਦਾ, ਫਿਰ ਉਹ ਮੁੜਦਾ ਫਿਰ, ਕਿਉਂਕਿ ਵਿਸ਼ੇ ਵਿਕਾਰਾਂ ਦਾ ਨਸ਼ਾ ਜਿਹੜਾ ਖਤਮ ਹੋ ਜਾਂਦਾ। ਮਨ ਆਦ ਗੁਣ ਆਦ ਵਖਾਣਿਆ, ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ। ਕਹਿੰਦੇ ਜਦੋਂ ਮਨ ਨੇ ਉਸ ਆਦ ਦੇ ਗੁਣਾਂ ਨੂੰ ਗਾਉਣਾ ਸ਼ੁਰੂ ਕਰ ਲਿਆ, ਸਿਫਤ ਸਲਾਹ ਦੇ ਵਿੱਚ ਲੱਗ ਗਿਆ, ਤੇ ਫਿਰ ਕੀ ਹੋਣਾ? ਤੇਰੀ ਦੁਬਿਧਾ ਦ੍ਰਿਸ਼ਟ ਸਮਾਨਿਆ, ਉਹੋ ਹੀ ਤੇਰੀ ਜਿਹੜੀ ਨਜ਼ਰ ਹੈ, ਤੂੰ ਦੂਸਰੇ ਨੂੰ ਦੂਸਰਾ ਸਮਝਦਾ ਸੀ, ਫਿਰ ਤੂੰ ਸਮਾਨ ਸਮਝੂਗਾ, ਬਰਾਬਰ ਸਮਝੂਗਾ। ਤੇ ਇਹੋ ਹੀ ਇੱਕ ਖੇਡ ਹੈ ਕਿ ਦੂਸਰਿਆਂ ਦੇ ਵਿੱਚ ਉਦੋਂ ਤੁਹਾਨੂੰ ਪਰਮਾਤਮਾ ਨਜ਼ਰ ਆਉਣਾ ਜਦੋਂ ਤੁਹਾਡੇ ਅਵਗੁਣ ਜਿਹੜੇ ਹੈ ਉਹ ਖਤਮ ਹੋ ਗਏ। ਫਿਰ ਤੁਹਾਡੇ ਦ੍ਰਿਸ਼ਟੀ ਦੇ ਵਿੱਚ ਪਰਮਾਤਮਾ ਇਸ ਜੀਵ ਦੀ ਦ੍ਰਿਸ਼ਟੀ ਦੇ ਵਿੱਚ ਉਹ ਚੀਜ਼ ਭਰਮ ਭੁਲੇਖਾ ਖਤਮ ਕਰ ਦਿੰਦਾ ਤੇ ਸਾਰੇ ਸਮਾਨ ਨਜ਼ਰ ਆਉਣ ਲੱਗ ਪੈਂਦੇ ਆ। ਇਹੋ ਹੀ ਦੁਨੀਆ ਦੀ ਇੱਕ ਖੇਡ ਹੈ। ਜੇਕਰ ਕਿਤੇ ਦੂਸਰਾ ਦੂਸਰੇ ਨੂੰ ਬਰਾਬਰ ਸਮਝਣ ਲੱਗ ਪਵੇ, ਤੇਰ ਮੇਰ ਖਤਮ ਹੋ ਜਾਵੇ, ਤਾਂ ਦੁਨੀਆ ਦੇ ਝਗੜੇ ਹੀ ਖਤਮ ਹੋ ਜਾਣ, ਸਾਰੀ ਦੁਨੀਆ ਸ਼ਾਂਤੀ ਦੇ ਨਾਲ ਰਹਿਣ ਲੱਗ ਪਵੇ। ਪਰ ਇੱਥੇ ਇਹ ਹੈ ਕਿ ਮੈਂ ਮੇਰੀ ਦੇ ਵਿੱਚ ਕਰਕੇ ਅਸੀਂ ਹੱਦਾਂ ਬੰਨੇ ਜਿਹੜੇ ਆ ਉਹ ਇੰਨੇ ਕੁ ਟੱਪ ਦਿੱਤੇ ਕਿ ਸਾਰੀ ਦੁਨੀਆ ਅਸ਼ਾਂਤ ਕਰ ਦਿੱਤੀ। ਉਹਨਾਂ ਲੋਕਾਂ ਨੇ ਕਰ ਦਿੱਤੀ ਜਿਨ੍ਹਾਂ ਲੋਕਾਂ ਦੀ ਭੀੜ ਹੈ।
ਤੇ ਜਿਨ੍ਹਾਂ ਲੋਕਾਂ ਨੇ ਮਾਇਆ ਮੋਹ ਨੂੰ ਤਿਆਗਿਆ, ਉਹ ਕਹਿੰਦੇ ਹੈ ਹੀ ਬੜੇ ਘੱਟ ਹੈ। ਹੈਨ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਉਹਨਾਂ ਦਾ ਕਦੇ ਕਹਿੰਦੇ ਭੀੜ ਹੀ ਨਹੀਂ ਹੋਈ, ਉਹ ਤਾਂ ਬਹੁਤ ਕਰੋੜਾਂ 'ਚ ਕਿਤੇ ਇੱਕ ਅੱਧਾ ਹੁੰਦਾ। ਸੋ ਕਿਉਂ? ਕਿਉਂਕਿ ਇਹ ਜਿਹੜਾ ਪਰਮਾਤਮਾ ਦਾ ਨਾਮ ਹੈ, ਹੈ ਫਰੀ ਹੈ, ਪਰ ਜਿਸ ਦੇ ਨਾਲ ਲੈਣਾ ਉਹ ਇੰਨਾ ਕੁ ਕੀਮਤੀ ਹੈ ਕਿ ਜੀਵ ਨੂੰ ਪਤਾ ਹੀ ਨਹੀਂ ਕਿ ਮੇਰੇ ਇੱਕ ਸਵਾਸ ਦੀ ਕੀਮਤ ਕੀ ਹੈ। ਸਾਰੀ ਦੁਨੀਆ ਦੀ ਪੂੰਜੀ ਇਕੱਠੀ ਕਰ ਲਵੇ, ਇੱਕ ਸਵਾਸ ਨਹੀਂ ਲੈ ਸਕਦਾ, ਮੁੱਲ ਨਹੀਂ ਮਿਲਦਾ। ਅਰਧ ਕੋ ਅਰਧਿਆ, ਸਰਦ ਕੋ ਸਰਦਿਆ, ਸਲਲ ਕੋ ਸਲਲ ਸਮਾਨ ਆਇਆ। ਜਦੋਂ ਕਹਿੰਦੇ ਪਰਮਾਤਮਾ ਨੂੰ ਆਰਾਧਣ ਲੱਗ ਪਿਆ, ਫਿਰ ਉਹਦੇ ਵਿੱਚ ਸ਼ਰਧਾ ਪੈਦਾ ਹੋ ਗਈ, ਦਇਆ ਭਾਵਨਾ ਪੈਦਾ ਹੋ ਗਈ, ਤੇ ਜਦੋਂ ਦਇਆ ਪੈਦਾ ਹੋ ਗਈ ਫਿਰ ਧਰਮ ਪੈਦਾ ਹੋ ਗਿਆ। ਜਦੋਂ ਧਰਮ ਪੈਦਾ ਹੋ ਗਿਆ ਤੇ ਫਿਰ ਜਿਹੜਾ ਅਸੀਂ ਇਹ ਸਮਝਦੇ ਸੀ ਕਿ ਪਾਣੀ ਹੋਰ ਹੈ, ਲਹਿਰਾਂ ਹੋਰ ਹਨ, ਫਿਰ ਸਾਨੂੰ ਸਮਾਨ ਨਜ਼ਰ ਆਉਣ ਲੱਗ ਪਿਆ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਕਹਿ ਦਿੱਤਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਫਿਰ ਪਤਾ ਲੱਗ ਗਿਆ ਕਿ ਇਹ ਜਿਹੜੀ ਸੋਨੇ ਦੇ ਗਹਿਣੇ ਤੇ ਸੋਨਾ ਹੈ ਤਾਂ ਇੱਕੋ ਹੀ ਹੈ, ਜਲ ਤਰੰਗ ਜੈਸਾ, ਤਰੰਗ ਵੀ ਪਾਣੀ ਹੈ ਤੇ ਜਲ ਵੀ ਪਾਣੀ ਹੈ। ਇਹ ਉਦੋਂ ਪਤਾ ਲੱਗ ਜਾਂਦਾ ਜਦੋਂ ਜੀਵ ਦੇ ਵਿੱਚ ਉਸ ਪਰਮਾਤਮਾ ਨੂੰ ਸਿਮਰਨ, ਆਰਾਧਨ, ਉਸ ਦਾ ਨਾਮ ਜਪਣ ਦੀ ਇੱਕ ਬਹੁਤ ਤਾਂਘ ਪੈਦਾ ਹੋ ਜਾਂਦੀ ਹੈ, ਤੇ ਫਿਰ ਉਹਦੇ ਵਿੱਚ ਉਸ ਪਰਮਾਤਮਾ ਦੇ ਵਿੱਚ ਜਿਹੜਾ ਦਿਸ ਨਹੀਂ ਰਿਹਾ, ਐਸਾ ਸਤਸੰਗ ਦੇ ਵਿੱਚੋਂ ਜਾਗ ਲੱਗਾ ਕਿ ਉਹਦੇ ਵਿੱਚ ਸ਼ਰਧਾ ਪੈਦਾ ਹੋ ਗਈ। ਜਿਹੜੀ ਦੁਨੀਆ ਦਿਸਦੀ ਸੀ ਇਹ ਕੋੜ ਬਣਦੀ ਜਾ ਰਹੀ ਹੈ, ਤੇ ਜਿਹੜਾ ਦਿਸ ਨਹੀਂ ਰਿਹਾ ਉਹਦੇ ਵਿੱਚ ਸ਼ਰਧਾ ਪੈਦਾ ਹੋ ਗਈ, ਤੇ ਫਿਰ ਸਾਨੂੰ ਸਾਰਾ ਕੁਝ ਸਮਾਨ ਨਜ਼ਰ ਆਉਣ ਲੱਗ ਪਿਆ। ਬਦਤ ਜੈ ਦੇਵ ਜੈ ਦੇਵ ਕੋ ਰਮਿਆ, ਬ੍ਰਹਮ ਨਿਰਵਾਣ ਲਿਵ ਲੀਨ ਪਾਇਆ। ਸਤਿਗੁਰ ਜੈ ਦੇਵ ਜੀ ਕਹਿ ਰਹੇ ਕਿ ਜਦੋਂ ਉਸ ਦੇ ਵਿੱਚ ਬੰਦਾ ਰਮ ਗਿਆ, ਉਸ ਦੇ ਗੁਣ ਗਾਉਂਦੇ ਗਾਉਂਦੇ ਐਸਾ ਭੇਦ ਹੋਇਆ ਕਿ ਅਬ ਤੋਂ ਜਾਏ ਚੜੇ ਸਿੰਘਾਸਨ ਹੋਏ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਹੋਏ ਹੈ ਕੋਈ ਨਾ ਸਕੇ ਪਛਾਣੀ। ਐਸਾ ਲੀਨ ਹੋਏ ਕਿ ਕਬੀਰ ਦਾ ਤੇ ਰਾਮ ਦਾ ਫਰਕ ਹੀ ਨਹੀਂ ਨਜ਼ਰ ਆਇਆ। ਇਸੇ ਤਰੀਕੇ ਨਾਲ ਸਤਿਗੁਰ ਜੈਦੇਵ ਜੀ ਕਹਿ ਰਹੇ ਹੈ ਕਿਉਂਕਿ ਬਾਣੀ ਦੇ ਮੋਢੀ ਹੈ। ਗਿਆਰਾਂ ਸੌ ਸੱਤਰ ਦੇ ਵਿੱਚ ਬਾਣੀ ਜਿਹੜੀ ਉਚਾਰੀ ਗਈ ਸਤਿਗੁਰ ਜੈਦੇਵ ਜੀ ਵੱਲੋਂ, ਭਗਤੀ ਲਹਿਰ ਦੇ ਮੋਢੀ ਹੈ। ਬ੍ਰਹਮ ਨਿਰਵਾਣ ਲਿਵ ਲੀਨ ਪਾਇਆ, ਉਹ ਪਰਮਾਤਮਾ ਪਾ ਲਿਆ ਜਿਹੜਾ ਸਰਬ ਵਿਆਪਕ ਹੈ, ਹਰ ਇੱਕ ਜਗ੍ਹਾ ਹੈ, ਕਣ ਕਣ ਦੇ ਵਿੱਚ ਹੈ, ਰਮਿਆ ਹੋਇਆ ਹੈ। ਉਸ ਬ੍ਰਹਮ ਨੂੰ ਪਾ ਲਿਆ। ਕਦੋਂ ਪਾਇਆ? ਜਦੋਂ ਉਸ ਦਾ ਆਰਾਧਨਾ ਸ਼ੁਰੂ ਕਰ ਲਿਆ, ਉਹ 'ਚ ਮਨ ਜਿਹੜਾ ਹੈ ਸ਼ਰਧਾ 'ਚ ਚਲੇ ਗਿਆ, ਸੁੰਨ ਅਵਸਥਾ 'ਚ ਪਹੁੰਚ ਗਿਆ। ਕਿਉਂਕਿ ਜਦੋਂ ਤੱਕ ਇਹ ਸਾਨੂੰ ਆਸ ਹੈ ਕਿ ਇਸ ਤਨ ਦੀ ਲੋੜ ਹੈ ਸਾਨੂੰ, ਉਦੋਂ ਤੱਕ ਉਹ ਨਹੀਂ ਆਉਣਾ। ਜਦੋਂ ਅਸੀਂ ਇਹ ਕਹਿ ਦਿੱਤਾ ਕਿ ਇਸ ਤਨ ਦੀ ਲੋੜ ਨਹੀਂ ਹੈ, ਤਾਂ ਫਿਰ ਕੀ ਹੋਊਗਾ? ਗੁਰਗਮ ਚੰਨ ਬਿਰਲਾ ਕੋਇ, ਤਹ ਨਿਰੰਜਨ ਰਮਿਆ ਹੋਏ। ਕਿੰਨੇ ਕੁ ਰਮਦੇ ਹੈ? ਕਹਿੰਦੇ ਬਿਰਲੇ ਹੈ। ਸਤਿਗੁਰ ਕਬੀਰ ਮਹਾਰਾਜ ਕਹਿ ਰਹੇ, ਗੁਰਗਮ ਚੰਨ ਬਿਰਲਾ ਹੋਏ, ਜਿਹੜਾ ਗੁਰੂ ਦੇ ਕਿਰਪਾ ਦੇ ਨਾਲ ਇਹ ਜਾਣ ਗਿਆ ਕਿ ਉਹ ਜਿਹੜਾ ਪਰਮਾਤਮਾ ਹੈ ਤੇ ਇਹੋ ਜਿਹੇ ਬਿਰਲੇ ਹੀ ਹੁੰਦੇ ਹੈ। ਤੇ ਸਤਿਗੁਰ ਜੈਦੇਵ ਜੀ ਵੀ ਇਹੋ ਕਹਿ ਰਹੇ ਹੈ, ਪਹਿਲੇ ਪਾਤਸ਼ਾਹ ਵੀ ਇਹੋ ਕਹਿ ਰਹੇ ਕਿ ਹੈਨ ਬਿਰਲੇ ਨਾਹੀ ਘਣੇ ਫੈਲ ਫੱਕੜ ਸੰਸਾਰ। ਸੋ ਜਿਨ੍ਹਾਂ ਨੇ ਉਸ ਪਰਮਾਤਮਾ ਦੇ ਨਾਮ ਨੂੰ ਜਪਿਆ, ਇੰਨਾ ਹਠ ਇੰਨਾ ਤਪ ਕਰਨ ਦੀ ਬਾਣੀ ਕਹਿ ਰਹੀ ਲੋੜ ਨਹੀਂ, ਸੱਚ ਦੇ ਉੱਤੇ ਚੱਲ, ਉਹਦੀ ਖਲਕਤ ਦੇ ਨਾਲ ਪਿਆਰ ਕਰ, ਕਿਸੇ ਦੇ ਨਾਲ ਜ਼ੁਲਮ ਨਾ ਕਰ। ਜੋ ਤੇਰੇ ਕੋਲ ਹੈ ਉਸ ਦੇ ਵਿੱਚ ਸੰਤੋਖ ਚ ਆ ਜਾ ਕਿ ਜੋ ਤੂੰ ਮੈਨੂੰ ਦਿੱਤਾ ਹੈ ਤੇਰਾ ਸ਼ੁਕਰ ਹੈ। ਜੇਕਰ ਤੈਨੂੰ ਸੰਤੋਖ ਨਹੀਂ ਆਇਆ ਤੇ ਮਤ ਸੋਚ ਕੇ ਤੇਰੇ ਵਿੱਚ ਧਰਮ ਆ ਗਿਆ। ਸੰਤੋਖ ਆਉਣਾ ਜ਼ਰੂਰੀ ਹੈ, ਕਿਉਂਕਿ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਕਰ ਥਾਪ ਰੱਖਿਆ ਜਨ ਸੂਤ। ਸਾਰੀ ਸ੍ਰਿਸ਼ਟੀ ਜਿਹੜੀ ਹੈ ਸਿਵਾਏ ਪ੍ਰਾਣੀ ਦੇ, ਉਹਨੂੰ ਸੰਤੋਖ ਦੇ ਵਿੱਚ, ਮਰਿਆਦਾ ਦੇ ਵਿੱਚ ਉਹਨੂੰ ਰੱਖਿਆ ਹੋਇਆ। ਕਿਸੇ ਨੂੰ ਇਹ ਨਹੀਂ ਗੀ ਹੋੜ ਕਿ ਬਿੱਲੀ ਕਹੇ ਮੈਂ ਤਾਂ ਸੱਪ ਬਣਨਾ, ਸੱਪ ਕਹੇ ਮੈਂ ਬਾਂਦਰ ਬਣਨਾ, ਸੂਰ ਕਹੇ ਕਿ ਮੈਂ ਸ਼ੇਰ ਬਣਨਾ। ਉਹ ਕਹਿੰਦੇ ਨਹੀਂ, ਸਾਨੂੰ ਆਪਣੀ ਜੂਨ ਪਿਆਰੀ ਹੈ। ਐਸਾ ਸੰਤੋਖ ਪਾਇਆ ਹੋਇਆ ਉਹਨਾਂ। ਪਰ ਇੱਕ ਪ੍ਰਾਣੀ ਹੈ ਕਿ ਜਿਹੜਾ ਕਹਿੰਦਾ ਮੈਂ ਸਾਰਿਆਂ ਨੂੰ ਕਾਬੂ ਕਰਕੇ ਸਾਰੀ ਦੁਨੀਆ ਦਾ ਬਾਦਸ਼ਾਹ ਬਣ ਜਾਵਾਂ, ਪਰ ਜਿੱਥੋਂ ਆਇਆ ਉਹਨੂੰ ਕਹਿੰਦਾ ਮੈਂ ਧਿਆਉਣਾ ਨਹੀਂ, ਉਹਨੂੰ ਸਿਮਰਨਾ ਨਹੀਂ, ਜਿਹਨੇ ਪੈਦਾ ਕਰਕੇ ਭੇਜਿਆ। ਸੋ ਆਓ ਸਤਿਗੁਰ ਜੈਦੇਵ ਜੀ ਦੀ ਇਸ ਬਾਣੀ ਤੋਂ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰੇ ਹੋਏ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਇਸ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾ ਦਿਓ, ਕਿਉਂਕਿ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿਹੜੇ ਹੈ ਇਹੋ ਹੀ ਮਨ ਨੂੰ ਇੱਧਰ ਉੱਧਰ ਭਟਕਾਉਂਦੇ ਹੈ ਤੇ ਮਨ ਦੀ ਗਤੀ ਇੰਨੀ ਤੇਜ਼ ਹੈ ਕਿ ਉਹਨੂੰ ਵੀ ਇਹੋ ਹੀ ਲੱਗਦਾ ਕਿ ਕਮਾਂਡ ਜਿੱਦਾਂ ਦੀ ਇੰਦਰੇ ਦੇ ਰਹੇ ਹੈ ਉਸੇ ਦੇ ਵਿੱਚ ਉਹ ਮਸਤ ਰਹਿੰਦਾ। ਪਰ ਜਦੋਂ ਐਬ ਖਤਮ ਹੋ ਜਾਂਦੇ, ਇਹੋ ਹੀ ਮਨ ਜਿਹੜਾ ਹੈ ਅਡੋਲ ਅਵਸਥਾ ਚਲ ਜਾਂਦਾ, ਫਿਰ ਇਹਨੂੰ ਆਸ ਖਤਮ ਹੋ ਜਾਂਦੀ ਹੈ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ ਕਿ ਕੀਤੇ ਹੋਏ ਅਵਗੁਣਾਂ ਨੂੰ ਨਾ ਚਿਤਾਰਦੇ ਹੋਏ ਆਪਣੇ ਦਰੋਂ ਘਰੋਂ ਮਿਹਰ ਦੀ ਨਿਗਾਹ ਕਰਨ, ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ ਵਿੱਚ ਲਾਉਣ ਲਈ ਆਪਣੀ ਕਿਰਪਾ ਕਰਨ, ਨਜ਼ਰ ਸਵੱਲੀ ਕਰਨ, ਤਾਂ ਕਿ ਇਹ ਜਿਹੜਾ ਜਨਮ ਮਿਲਿਆ ਹੈ ਇਸੇ ਦੇ ਵਿੱਚ ਹੀ ਉਸ ਪਰਮਾਤਮਾ ਦੀ ਜੋਤ ਦੇ ਨਾਲ ਜੋਤ ਮਿਲ ਜਵੇ, ਨਹੀਂ ਤਾਂ ਫਿਰ ਚੁਰਾਸੀਆਂ ਦੇ ਚੱਕਰ 'ਚ ਪੈਣਾ ਪੈਣਾ। ਸੋ ਇਹ ਫਰਿਆਦ ਕਰਦੇ ਹੋਏ, ਅਰਦਾਸ ਕਰਦੇ ਹੋਏ, ਰਜੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।